ਜੀ। ਆਪਾਂ ਫੇਰ ਅੱਜ ਪੁੱਜ ਗਏ ਸਰਦਾਰ ਜੀ ਕਲੋਥ ਹਾਊਸ ਤੇ। ਸੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਅੱਜ ਕਿਹੜੀ ਆਫਰ ਇਹਨਾਂ ਨੇ ਨਵੇਂ ਸਾਲ ਤੇ ਲਾਈ ਹੋਈ ਹੈ ਜੀ। ਸੋ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਆਪਣਾ ਨੂੰ ਦਿਖਾਓ ਅੱਜ ਨਵੇਂ ਸਾਲ ਤੇ ਕਿਹੜੀ ਕਿਹੜੀ ਆਫਰ ਲਾਈ ਹੋਈ ਹੈ ਜੀ।
ਹਾਂਜੀ, ਆਪਾਂ ਨੇ ਬਹੁਤ ਵਧੀਆ ਸਟਾਕ ਲਿਆਂਦਾ ਵੂਲਨ ਦੇ ਵਿੱਚ, ਆਫ ਹੋਏਗਾ ਅੱਜ ਸਾਰਿਆਂ ਤੇ, ਤੁਹਾਨੂੰ ਨਾਲ ਗਿਫਟ ਆਈਟਮ ਵੀ ਮਿਲਣਗੀਆਂ। ਵੂਲਨ ਦੇ ਉੱਤੇ ਬਹੁਤ ਵਧੀਆ ਰੈਡੀਮੇਡ ਤੁਹਾਨੂੰ ਸਟਿਚ ਅਨਸਟਿਚ ਫੈਬਰਿਕ ਮਿਲੇਗਾ, ਕਟਰਾਈ ਵੈਲਵਟ ਮਿਲੇਗਾ, ਵੂਲਨ ਮਿਲੇਗਾ, ਬਹੁਤ ਸਾਰੀ ਫੈਬਰਿਕ ਆ ਰਹੀ ਹੈ। ਆਪਾਂ ਸਪੈਸ਼ਲ ਆਫਰ ਲਗਾ ਰੱਖੇ ਆ ਨਿਊ ਈਅਰ। ਸਰਦਾਰ ਜੀ ਕਲੌਥ ਹਾਊਸ ਰੋਪੜ, ਪਗੜੀ ਸੈਂਟਰ ਆਪਣਾ ਓਪਨ ਹੋ ਰਿਹਾ ਹੈ ਜੀ, ਤੇ ਨਾਲ ਹੀ ਆਪਣਾ ਬੁਟੀਕ ਦਾ ਤੁਹਾਨੂੰ ਪਤਾ ਹੀ ਹੈ ਪਹਿਲਾਂ ਤੋਂ ਸਟਾਰਟ ਕੀਤਾ ਹੋਇਆ ਹੈ, ਤੇ ਨਿਊ ਈਅਰ ਤੇ ਆਪਣੀ ਨਵੀਂ ਸ਼ਾਪ ਦੀ ਓਪਨਿੰਗ ਆ, ਉਹ ਫਿਰ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸਿਆ ਜਾਏਗਾ। ਸਾਰਿਆਂ ਨੇ ਵਿਜ਼ਿਟ ਕਰਨਾ ਹੈ।
ਸੋ ਆਪਾਂ ਨੂੰ ਦਿਖਾਓ ਨਵੇਂ ਸਾਲ ਤੇ ਆਫਰਾਂ ਕਿਆ ਕਿਆ ਲਾਈਆਂ ਜੀ।
ਨਵੇਂ ਸਾਲ ਤੇ ਆਫਰ ਹੈਗਾ ਹੈ ਜੀ, ਆਪਣਾ ਪਹਿਲਾ ਆਫਰ ਹੈਗਾ ਹੈ, ਕਟਰਾਈ ਤੇ ਦਿਖਾ ਦਿੰਦੇ ਤੁਹਾਨੂੰ ਸੂਟ। ਬਹੁਤ ਹੀ ਪਿਆਰੇ ਵੈਲਵਟ ਦੇ ਸੂਟ ਆ, ਰਾਮ ਟੈਕਸ ਦੀ ਵੈਲਵਟ ਆ, ਨਾਰਮਲ ਨਹੀਂ ਹੈਗੀ। ਜੋ ਨਾਰਮਲ ਆ ਉਹ ਵਾਲੀ ਵੀ ਪਈ ਆਪਣੇ ਨੂੰ। ਪੰਜ ਸੌ ਰੁਪਏ ਦੇ ਦੋ ਸੂਟ ਮਿਲਣਗੇ ਤੁਹਾਨੂੰ, ਬਹੁਤ ਹੀ ਵਧੀਆ। ਔਰ ਇਹ ਵੀ ਅੱਛੇ ਵਾਲੀ ਵੈਲਵਟ ਆ, ਹਲਕੇ ਵਾਲੀ ਨਹੀਂ ਹੈਗੀ। ਇਹ ਪੰਜ ਸੌ ਦੇ ਦੋ ਸੂਟ ਮਿਲੂਗੇ ਤੁਹਾਨੂੰ ਇਹਦੇ ਵਿੱਚ।
ਪੰਜ ਸੌ ਦੇ ਦੋ ਸੂਟ ਜੀ।
ਹਾਂਜੀ, ਆਪਾਂ ਨੇ ਸੈਂਪਲ ਹੀ ਦਿਖਾਣੇ ਤੁਹਾਨੂੰ, ਕੁਆਂਟੀਟੀ ਦੇ ਵਿੱਚ ਹੀ ਦਿਖਾਉਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ।
ਹਾਂਜੀ ਹਾਂਜੀ।
ਤੇ ਇਹ ਆਪਣੀ ਆ ਗਈ ਰਾਮਟੈਕਸ ਦੀ ਮੈਚਿੰਗ ਵੈਲਵਟ ਦੀ।
ਰਾਮ ਟੈਕਸੀ।
ਹਾਂਜੀ, ਰਾਮਟੈਕਸ ਦੀ ਮੈਚਿੰਗ ਹੈ ਇਹ। ਇਹ ਸੂਟ ਵੈਸੇ ਤੁਹਾਨੂੰ ਪਰ ਮੀਟਰ ਅਗਰ ਤੁਸੀਂ ਲਓਗੇ ਤਾਂ ਤਿੰਨ ਸੌ ਪਰ ਮੀਟਰ ਦੇ ਹਿਸਾਬ ਨਾਲ ਮਿਲਦਾ ਹੈ, ਤੇ ਇਹ ਤੁਹਾਨੂੰ ਮੈਚਿੰਗਾਂ ਆਫਰ ਦੇ ਵਿੱਚ ਮਿਲਣ ਜਾ ਰਹੀਆਂ।
ਓਕੇ।
ਸਿਰਫ ਸੂਟ ਮਿਲੇਗਾ ਤੁਹਾਨੂੰ ਪੰਜ ਸੌ ਰੁਪਏ ਦਾ, ਰਾਮ ਟੈਕਸ ਦਾ ਸੂਟ ਹੈ ਜੀ।
ਪੰਜ ਸੌ ਰੁਪਏ ਦਾ ਜੀ। ਕਿਆ ਬਾਤ ਹੈ ਜੀ।
ਰਾਮ ਟੈਕਸ ਦੀ ਵੈਲਵਟ ਦਾ ਸੂਟ ਹੈ। ਇਹਦੇ ਵਿੱਚ ਕਲਰ ਚਾਰਟ ਤੁਸੀਂ ਫੋਟੋ ਲੈ ਸਕਦੇ ਆ, ਲਿਮਟਿਡ ਜਿਹੇ ਕਲਰ ਆ।
ਲਿਮਟਿਡ ਜੀ ਰਹਿ ਗਈ।
ਹਾਂਜੀ, ਲਿਮਟਿਡ ਜਿਹੀ ਹੀ ਆ। ਐਦਾਂ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਕਹਿੰਦੇ ਆ ਕਿ ਇਹ ਰਾਮ ਟੈਕਸ ਦੀ ਆ ਤੇ ਹੈ ਨਹੀਂ ਰਾਮ ਟੈਕਸ ਦੀ। ਸਪੈਸ਼ਲ ਬਕਾਇਦਾ ਮੋਹਰ ਆ, ਦੇਖੋ ਰਾਮ ਟੈਕਸ ਦੀ ਮੋਹਰ ਲੱਗੀ ਹੋਈ ਆ, ਤੇ ਸਟੈਂਪ ਵਾਲੇ ਸੂਟ ਆ।
ਸਟੈਂਪ ਵਾਲੇ ਸੂਟ ਨੇ ਜੀ, ਕੋਈ ਡੁਪਲੀਕੇਟ ਨਹੀਂ ਹੈ ਜੀ।
ਹਾਂਜੀ, ਤੇ ਇਹ ਹਾਂਜੀ ਡੁਪਲੀਕੇਟ ਨਹੀਂ ਹੈ, ਰਾਮ ਟੈਕਸ ਦੀ ਆ, ਹਲਕੀ ਵਾਲੀ ਨਹੀਂ ਹੈਗੀ। ਬਹੁਤ ਹੀ ਸੋਹਣੇ ਕਲਰ ਚਾਰਟ ਆ, ਲਿਮਟਿਡ ਜਿਹਾ ਸਟਾਕ ਆ। ਜਲਦੀ ਤੋਂ ਜਲਦੀ ਸਕਰੀਨ ਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ, ਹਾਂਜੀ ਵਿਜ਼ਿਟ ਕਰ ਸਕਦੇ ਹੋ, ਆਰਡਰ ਆਨਲਾਈਨ ਬੁੱਕ, ਹਾਂਜੀ ਆਨਲਾਈਨ ਬੁੱਕ ਹੋ ਜਾਏਗਾ।
ਵਿਜ਼ਿਟ ਕਰ ਸਕਦੇ ਹੋ ਜੀ, ਜਾਂ ਆਨਲਾਈਨ ਆਰਡਰ ਵੀ ਹੋ ਜਾਊਗਾ ਜੀ।
ਅਗਰ ਤੁਸੀਂ ਇਹ ਸੂਟ ਜ਼ਿਆਦਾ ਕੁਆਂਟੀਟੀ 'ਚ ਲੈ ਰਹੇ ਹੋ, ਪੰਜ ਸੂਟ ਪਰਚੇਜ ਕਰ ਰਹੇ ਹੋ, ਉਹਨਾਂ ਤੇ ਤੁਹਾਨੂੰ ਸਪੈਸ਼ਲ ਆਫਰ ਹੋ ਜਾਏਗਾ।
ਸਪੈਸ਼ਲ ਆਫਰ ਦੇ ਦੂੰਗਾ ਜੀ।
ਹਾਂਜੀ, ਡਿਸਕਾਊਂਟ ਹੋਗਾ ਉਹਦੇ ਤੇ।
ਓਕੇ।
ਉਸ ਤੋਂ ਬਾਅਦ ਆਪਣੇ ਪਾਸ ਆ ਗਈ ਆ ਕਟਰਾਈ, ਉਹ ਵੀ ਬਹੁਤ ਅੱਛੀ ਆ।
ਕਟਰਾਈ ਦੇ ਜੀ।
ਹਾਂਜੀ, ਉਹ ਵੀ ਬ੍ਰਾਂਡਡ ਕਰਦੀ ਆ, ਉਸ ਦੀਆਂ ਮੈਚਿੰਗਾਂ ਬਹੁਤ ਪਿਆਰੀਆਂ।
ਕਿਆ ਬਾਤ ਹੈ ਜੀ।
ਇਹ ਦੇਖੋ, ਮਹਿਰੂਨ ਦੇ ਨਾਲ ਗ੍ਰੇ ਫਲੋਰੋਸੈਂਟ ਵਿੱਚ ਆ ਰਹੇ ਨੇ ਅੱਜ ਕੱਲ ਬਹੁਤ ਹੀ ਪਿਆਰੇ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਇੱਕ ਇਹ ਵਾਲਾ ਸ਼ੇਡ ਆ ਗਿਆ।
ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਇਸ ਵਾਰ ਲੈ ਕੇ ਆਏ ਹੋ ਜੀ।
ਹਾਂਜੀ, ਇਹ ਦੇਖੋ, ਵਾਈਨ ਦੇ ਨਾਲ ਗਰਲਿਸ਼ ਬੁਟੀਕ ਸਟਾਈਲ ਦੇ ਵਿੱਚ ਹੈ। ਬਹੁਤ ਹੀ ਪਿਆਰੀਆਂ ਵੈਰਾਈਟੀਆਂ ਆ ਗਈਆਂ ਇਸ ਦੇ ਵਿੱਚ ਤੁਹਾਨੂੰ। ਇਹ ਦੇਖੋ, ਇਹਦੇ ਵਿੱਚ ਲਿਮਟਿਡ ਸਟਾਕ ਆ।
ਕਿਆ ਬਾਤ ਹੈ ਜੀ। ਚੱਕੋ ਫਿਰ, ਲਾਤੀ ਆਫਰ ਜੀ।
ਹਾਂਜੀ, ਇਹ ਤੁਹਾਨੂੰ ਪਏਗਾ ਛੇ ਸੌ ਦਾ ਕਟਰਾਈ ਦਾ।
ਛੇ ਸੌ ਦਾ ਜੀ।
ਹਾਂਜੀ, ਛੇ ਸੌ ਦਾ ਸੂਟ ਪਏਗਾ। ਬਹੁਤ ਹੀ ਪਿਆਰਾ ਸੂਟ ਆ ਔਰ ਹਲਕਾ ਨਹੀਂ ਹੈ ਫੈਬਰਿਕ, ਇਹ ਬਹੁਤ ਵਧੀਆ ਫੈਬਰਿਕ ਹੈ, ਹੈਵੀ ਹੈ।
ਹੈਵੀ ਹੈ ਜੀ, ਹੈਵੀ ਹੈ ਜੀ।
ਇਸ ਦੇ ਵਿੱਚ ਤੁਹਾਨੂੰ ਹਲਕੇ ਮਿਲ ਜਾਣਗੇ ਬਾਹਰ ਮਾਰਕੀਟ ਦੇ ਵਿੱਚ, ਪਰ ਉਹਨਾਂ ਦੀ ਉਹ ਵਾਲਾ, ਸਾਡੇ ਪਾਸ ਉਹ ਵਾਲੀ ਫੈਬਰਿਕ ਨਹੀਂ ਰੱਖੀ ਅਸੀਂ।
ਓਕੇ।
ਹਾਂਜੀ, ਅੱਛੀ ਫੈਬਰਿਕ ਆ, ਬੁਟੀਕ ਵਾਲੇ ਆਪਣੇ ਪਾਸ ਸੂਟ ਆ। ਅੱਗੇ ਆ ਗਿਆ ਆਪਣੇ ਪਾਸ ਵੂਲਨ ਅਨਸਟਿਚ ਦੇ ਵਿੱਚ।
ਵੂਲਨ ਦੇ ਜੀ।
ਪਹਿਲਾਂ ਆਪਾਂ ਤੁਹਾਨੂੰ ਅਨਸਟਿਚ ਹੀ ਦਿਖਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਸਟਿਚਡ ਦਿਖਾਵਾਂਗੇ ਤੁਹਾਨੂੰ।
ਕਿਆ ਬਾਤ ਹੈ ਜੀ, ਦੇਖੋ
ਇਹ ਦੇਖੋ, ਬਹੁਤ ਹੀ ਪਿਆਰਾ ਜਰੀ ਦੇ ਨਾਲ ਆਰੀ ਵਰਕ ਹੋਇਆ ਹੋਇਆ ਸੂਟ ਤੇ।
ਜਰੀ ਦਾ ਵਰਕ ਜੀ।
ਹਾਂਜੀ, ਬਹੁਤ ਹੀ ਸੋਹਣਾ ਸੂਟ ਆ ਜੀ। ਇਹ ਸੂਟ ਹਜ਼ਾਰ ਰੁਪਏ ਸੇਲਿੰਗ ਆ ਬਾਜ਼ਾਰ ਵਿੱਚ।
ਓਕੇ।
ਹਾਂਜੀ, ਅਗਰ ਆਪਾਂ ਦੋ ਸੂਟ ਪਰਚੇਜ ਕਰਦੇ ਆ ਤਾਂ ਤੁਹਾਨੂੰ ਸੂਟ ਇਹ ਅੱਠ ਸੌ ਰੁਪਏ ਦਾ ਪਏਗਾ ਜੀ।
ਅੱਠ ਸੌ ਰੁਪਏ ਦਾ ਪਊਗਾ ਜੀ, ਦੋ ਦੋ ਸੂਟ ਲੈਣੇ ਪਊਗੇ।
ਹਾਂਜੀ, ਦੋ ਸੂਟ ਲੈਣੇ ਪੈਣਗੇ, ਸੋਲਾਂ ਸੌ ਦੇ ਦੋ ਸੂਟ।
ਸੋਲਾਂ ਸੌ ਦੇ ਦੋ ਸੂਟ ਜੀ।
ਹਾਂਜੀ, ਬਹੁਤ ਹੀ ਸੋਹਣੇ ਸੂਟ ਆ ਜੀ। ਅਗਰ ਸਿੰਗਲ ਸੂਟ ਹੈ ਤਾਂ ਤੁਹਾਨੂੰ ਇਹ ਹਜ਼ਾਰ ਰੁਪਏ ਦਾ ਹੀ ਪਏਗਾ।
ਸਿੰਗਲ ਹਜ਼ਾਰ ਦਾ ਹੀ ਪਊਗਾ ਜੀ।
ਹਾਂਜੀ, ਇਹ ਨੈਕਸਟ ਆ ਗਿਆ ਇਹ ਜੀ।
ਓਕੇ।
ਇਹ ਤੁਹਾਨੂੰ ਦੋ ਸੂਟ ਚੌਦਾਂ ਸੌ ਦੇ ਮਿਲ ਜਾਣਗੇ।
ਚੌਦਾਂ ਸੌ ਦੇ ਜੀ।
ਹਾਂਜੀ, ਦੋ ਸੂਟ ਚੌਦਾਂ ਸੌ ਦੇ, ਸਿੰਗਲ ਸੂਟ ਤੁਹਾਨੂੰ ਪਏਗਾ ਅੱਠ ਸੌ ਦਾ।
ਓਕੇ।
ਹਾਂਜੀ, ਇਹਨਾਂ ਦੇ ਦੁਪੱਟੇ ਵੀ ਖੁੱਲੇ ਡੁੱਲੇ ਆ,
ਇਹ ਕੋਈ ਇਹਨਾਂ ਦਾ ਡਿਜ਼ਾਈਨ ਵਗੈਰਾ ਤਾਂ ਨਹੀਂ ਖਰਾਬ ਹੋਊਗਾ ਜੀ?
ਕੁਝ ਵੀ ਨਹੀਂ ਖਰਾਬ ਹੁੰਦਾ, ਨਾ ਕੱਪੜੇ ਤੇ ਬੂਰ ਆਣਾ, ਕੁਝ ਵੀ ਨਹੀਂ ਹੋਣਾ ਜੀ, ਇਹਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਦੇ ਨਾਲ ਆਈ ਸੂਟ।
ਹਾਂਜੀ, ਇਹ ਪਸ਼ਮੀਨਾ ਟੂ ਪਸ਼ਮੀਨਾ ਹੈ। ਦੇਖੋ, ਸ਼ਾਲ ਵੀ ਪ੍ਰਿੰਟਡ ਆ, ਬਹੁਤ ਹੀ ਸੋਹਣਾ।
ਓਕੇ।
ਇਹ ਦੇਖੋ, ਇਹ ਸਾਰੇ ਪੀਸ ਤੁਹਾਨੂੰ ਚੌਦਾਂ ਸੌ ਵਾਲੇ ਦਿਖਾ ਰਹੇ ਆ ਆਪਾਂ। ਸੱਤ ਸੌ ਦਾ ਸਿੰਗਲ ਸੂਟ।
ਸਾਰੇ ਵੱਖਰੇ ਵੱਖਰੇ ਡਿਜ਼ਾਈਨ ਹੈ ਜੀ।
ਹਾਂਜੀ, ਆ ਦੇਖੋ, ਬਹੁਤ ਹੀ ਪਿਆਰਾ।
ਕਿਆ ਬਾਤ ਹੈ ਜੀ। ਸਰਦੀਆਂ ਦੇ ਇਸ ਵਾਰ ਤੁਸੀਂ ਕਰਤਾ ਐਨ ਵਧੀਆ ਆਫਰ ਜੀ, ਧਮਾਕਾ ਸੇ ਲਾਤੀ।
ਹਾਂਜੀ, ਧਮਾਕਾ ਸੇਲ। ਹਾਂਜੀ, ਅੱਗੇ ਤੁਹਾਨੂੰ ਹੋਰ ਆਫਰ ਮਿਲਣ ਜਾਣਗੇ ਨਿਊ ਓਪਨਿੰਗ ਤੇ।
ਨਿਊ ਓਪਨਿੰਗ ਸ਼ਾਪ ਤੇ ਜੀ।
ਹਾਂਜੀ, ਜੋ ਪੰਜ ਹਜ਼ਾਰ ਦੀ ਸ਼ਾਪਿੰਗ ਕਰੇਗਾ ਉਹਨੂੰ ਕਟਰਾਈ ਦਾ ਸੂਟ ਫ੍ਰੀ ਮਿਲੇਗਾ ਜੀ।
ਓਕੇ, ਪੰਜ ਹਜ਼ਾਰ ਦੀ ਸ਼ਾਪਿੰਗ ਤੇ।
ਹਾਂਜੀ ਹਾਂਜੀ, ਕਟਰਾਈ ਦਾ ਸੂਟ ਫ੍ਰੀ, ਪਰ ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਵਿਜ਼ਿਟ ਕਰ ਸਕਦੇ ਆ।
ਕਿਆ ਬਾਤ ਹੈ ਜੀ।
ਤੇ ਬਾਅਦ ਚੋਂ ਆ ਕੇ ਕਹੇ ਕਿ ਹਫਤੇ ਤੋਂ ਬਾਅਦ, ਦਸ ਦਿਨ ਤੋਂ ਬਾਅਦ ਆ ਕੇ ਕਹੇਗਾ ਕਸਟਮਰ ਕਿ ਤੁਸੀਂ ਆਫਰ ਲਗਾਇਆ ਜੀ, ਕਿਤੇ ਮਹੀਨੇ ਬਾਅਦ ਵੀਡੀਓ ਚੱਕ ਕੇ ਆ ਜੇ।
ਹਾਂਜੀ ਹਾਂਜੀ।
ਹਾਂਜੀ, ਉਸ ਟਾਈਮ ਨਹੀਂ ਹੋਏਗਾ, ਵਨ ਵੀਕ ਦਾ ਆਫਰ ਹੈ।
ਇੱਕ ਹਫ਼ਤੇ ਦਾ ਆਫਰ ਹੈ ਜੀ,
ਹਾਂਜੀ, ਵਨ ਵੀਕ ਦਾ ਆਫਰ ਹੈ। ਜਦੋਂ ਨੈਕਸਟ ਵੀਡੀਓ ਆ ਗਈ ਤਾਂ ਉਸ ਤੋਂ ਬਾਅਦ ਇਹ ਵਾਲਾ ਆਫਰ ਖਤਮ ਹੋ ਜਾਏਗਾ।
ਖਤਮ ਹੋ ਜੂਗਾ ਜੀ।
ਹਾਂਜੀ, ਇਹ ਵਾਲੇ ਸੂਟ ਆ, ਇਹ ਤੁਹਾਨੂੰ ਬਾਰਾਂ ਸੌ ਦੇ ਦੋ ਮਿਲਣਗੇ।
ਬਾਰਾਂ ਸੌ ਦੇ ਦੋ ਜੀ।
ਹਾਂਜੀ, ਸਿੰਗਲ ਸਿੰਗਲ ਪੀਸ ਦੇਖ ਲਓ, ਆਪਣਾ ਸਕਰੀਨਸ਼ਾਟ ਲੈ ਲਓ।
ਸਕਰੀਨਸ਼ਾਟ ਲੈ ਕੇ ਆਇਓ ਜੀ ਉਰੇ।
ਹਾਂਜੀ ਹਾਂਜੀ, ਉਹਦੇ ਨਾਲ ਦੀ ਵੈਰਾਈਟੀ ਤੁਹਾਨੂੰ ਦਿਖਾ ਦਿੱਤੀ ਜਾਊਗੀ।
ਓਕੇ
ਅੱਗੇ ਆ ਗਿਆ ਆਪਣਾ ਇਹ ਵਾਲਾ ਸੂਟ, ਕੁੱਲੂ ਪੱਟੀ, ਬਹੁਤ ਹੀ ਚੱਲ ਰਿਹਾ, ਹੋਟ ਸੈਲਿੰਗ ਆ ਮੇਰੀ ਸ਼ਾਪ ਤੇ ਇਹ ਵਾਲਾ। ਇਹਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣੇ ਕਲਰ ਹੈ।
ਓਕੇ,
ਇੱਥੇ ਹੁਣ ਮਾਲ ਸਾਰਾ ਤੁਹਾਨੂੰ ਪਤਾ ਢੇਰ ਲੱਗਿਆ ਪਿਆ, ਦੱਬੇ ਪਏ ਮਾਲ ਨਿਕਲਦੇ ਨੀ ਨੀਚੋਂ।
ਢੇਰ ਲੱਗੇ ਹੋਏ ਜੀ।
ਆਹ ਦੇਖੋ ਕਲਰ ਇਹਦਾ, ਹੋਰ ਕਲਰ ਵੀ ਹੈਗੇ ਇਹਦੇ ਵਿੱਚ। ਇਹ 'ਚ ਤੁਸੀਂ ਦੇਖ ਸਕਦੇ ਆ, ਇਹ ਸੂਟ ਤੁਹਾਨੂੰ ਮਿਲਣ ਜਾ ਰਿਹਾ, ਬਾਜ਼ਾਰ 'ਚ ਮਿਲਦਾ ਤੁਹਾਨੂੰ ਹਜ਼ਾਰ ਰੁਪਏ ਦਾ ਰਿਟੇਲ ਸੂਟ। ਇਹ ਹਜ਼ਾਰ ਰੁਪਏ ਤੋਂ ਘੱਟ ਸੂਟ ਨਹੀਂ ਹੈਗਾ। ਅੱਛੇ ਵਾਲਾ ਫੈਬਰਿਕ ਦਾ, ਪੰਜ ਮੀਟਰ ਕੱਟ ਦੇ ਨਾਲ। ਇਹਦੇ ਵਿੱਚ ਤੁਹਾਨੂੰ ਚਾਰ ਮੀਟਰ ਕੱਟ 'ਚ ਵੀ ਸੂਟ ਮਿਲਦੇ ਆ, ਪਰ ਉਹਨਾਂ ਦਾ ਪ੍ਰਾਈਸ ਵੀ ਘੱਟ ਆ ਤੇ ਫੈਬਰਿਕ ਵੀ ਉਹਦੀ ਲੋ ਕੁਆਲਿਟੀ ਦੀ ਹੈ।
ਓਕੇ,
ਇਹ ਅੱਛੀ ਫੈਬਰਿਕ ਦੇ ਵਿੱਚ ਚੰਗੇ ਘਰ ਦਾ ਮਾਲ ਹੈ ਤੇ ਇਹ ਵਾਲਾ ਸੂਟ ਤੁਹਾਨੂੰ ਮਿਲਣ ਜਾ ਰਿਹਾ ਹੈ ਅੱਠ ਸੌ ਰੁਪਏ ਦਾ।
ਅੱਛਾ ਜੀ, ਅੱਠ ਸੌ ਰੁਪਈਏ ਦਾ ਜੀ, ਇੰਨਾ ਸਸਤਾ ਜੀ,
ਹਾਂਜੀ, ਆਪਣੇ ਕੋਲ। ਹਾਂਜੀ, ਪੰਜ ਪੰਜ ਮੀਟਰ ਸਪੈਸ਼ਲ ਆਫਰ ਲਗਾਇਆ ਨਿਊ ਈਅਰ ਦੇ ਜੀ।
ਆਫਰ ਹੈ ਜੀ।
ਇਹ ਆ ਗਿਆ ਅਲਪਾਈਨ ਤੇ।
ਐਲਪਾਈਨ ਜੀ,
ਹਾਂਜੀ, ਬਹੁਤ ਹੀ ਪਿਆਰਾ ਹੈ, ਫਲੋਰਲ ਦੇ ਵਿੱਚ ਆ।
ਐਲਪਾਈਨ ਦਾ ਜੀ,
ਹਾਂਜੀ, ਇਹਦੇ ਤੇ ਬੁਰ ਨਹੀਂ ਆਉਂਦਾ ਜੇ ਇਸ ਤਰ੍ਹਾਂ ਕਿ ਆਪਾਂ ਨੇ ਹੁਣ ਵਿੰਟਰ ਦੇ ਵਿੱਚ,
ਕਿਆ ਬਾਤ ਹੈ ਜੀ। ਦੇਖੋ ਕਿੰਨਾ ਵਧੀਆ ਡਿਜ਼ਾਈਨ ਕਰਿਆ ਹੋਇਆ।
ਹਾਂਜੀ, ਆਪਣੀ ਡਿਮਾਂਡ ਹੁੰਦੀ ਹੈ ਕਿ ਬੁਰ ਨਾ ਆਵੇ ਸਾਡੇ ਸੂਟ ਤੇ, ਹੈ ਨਾ?
ਹਾਂਜੀ ਹਾਂਜੀ,
ਤੇ ਇਹ ਉੱਦਾਂ ਤੁਹਾਨੂੰ ਇਹਦੇ ਤੇ ਕੋਈ ਕੰਪਲੇਂਟ ਨਹੀਂ ਆਏਗੀ, ਜਿਸ ਤਰ੍ਹਾਂ ਮਰਜ਼ੀ ਵੇਅਰ ਕਰ ਸਕਦੇ ਹੋ ਤੁਸੀਂ ਇਹਨੂੰ।
ਓਕੇ,
ਸੇਮ ਹੀ ਸ਼ਾਲ ਹੈ ਇਹਦੀ ਪ੍ਰਿੰਟਡ। ਇਹ ਅਲਪਾਈਨ ਦਾ ਹੈ। ਇਹ ਵਾਲੇ ਸੂਟ ਤੁਹਾਨੂੰ ਮਿਲਣ ਮਿਲੇਗਾ ਜੀ ਸਾਢੇ ਸੱਤ ਸੌ ਰੁਪਏ ਦਾ, ਸਿਰਫ ਵਨ ਵੀਕ।
ਸਾਢੇ ਸੱਤ ਸੌ ਰੁਪਈਏ ਦਾ, ਇੰਨਾ ਹੈਵੀ ਵਰਕ ਜੀ।
ਹਾਂਜੀ
ਇਹ ਇੱਕ ਹਫ਼ਤੇ ਲਈ ਹੈ ਜੀ?
ਹਾਂਜੀ, ਇੱਕ ਹਫ਼ਤੇ ਇੱਕ ਹਫ਼ਤੇ ਤੋਂ ਬਾਅਦ ਤੁਹਾਨੂੰ ਇਹ ਸੂਟ ਹਜ਼ਾਰ ਰੁਪਏ ਦੇ ਹੀ ਮਿਲਣਗੇ ਜੀ।
ਓਕੇ,
ਹਾਂਜੀ, ਹੁਣ ਤੁਹਾਨੂੰ ਆਪਾਂ ਥੋੜੀ ਜਿਹੀ ਇਸ ਤੋਂ ਹੈਵੀ ਵੈਰਾਈਟੀ ਦਿਖਾ ਦਿੰਦੇ ਹਾਂ। ਇਹ ਵੀ ਅਲਪਾਈਨ ਆ ਗਿਆ ਡਿਜੀਟਲ ਪ੍ਰਿੰਟਿੰਗ ਦੇ ਨਾਲ, ਬਹੁਤ ਹੀ ਵਧੀਆ ਏਕੇ ਟੈਕਸ ਦਾ ਪ੍ਰਿੰਟ ਆ।
ਏਕੇ ਟੈਕਸ ਦਾ ਜੀ,
ਹਾਂਜੀ, ਆ ਦੇਖੋ, ਬਹੁਤ ਹੀ ਵਧੀਆ ਹੈ।
ਕਿਆ ਬਾਤ ਹੈ ਜੀ,
ਇਹ ਦੇਖੋ, ਇਹਦੇ ਨਾਲ ਮਸਲੀਨ ਦਾ ਦੁਪੱਟਾ।
ਕਿਆ ਬਾਤ ਹੈ ਜੀ। ਐਂ ਲੱਗਦੇ ਜਿੱਦਾਂ ਵਾਲ ਪੇਪਰ ਲਾਏ ਹੁੰਦੇ ਆ।
ਹਾਂਜੀ, ਬਹੁਤ ਹੀ ਪਿਆਰਾ ਫਲੋਰ ਦੇ ਵਿੱਚ ਆਇਆ, ਬੜੇ ਬੜੇ ਫਲਾਵਰ ਦਾ ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟਿੰਗ ਦੇ ਨਾਲ ਹੈ। ਦੇਖੋ, ਇਸ ਦੇ ਵਿੱਚ ਤੁਹਾਨੂੰ ਇਹਦੇ ਪੱਲੇ ਤੇ ਵਰਕ ਆ।
ਪੱਲੇ ਦੇ ਵੀ ਵਰਕ ਕਰਿਆ ਹੋਇਆ ਦੇਖੋ ਜੀ।
ਹਾਂਜੀ, ਇਸ ਦੇ ਵਿੱਚ ਇੱਕ ਡਿਜ਼ਾਈਨ ਹੋਰ ਹੈ। ਇਹ ਦੇਖੋ, ਇੱਕ ਡਿਜ਼ਾਈਨਿੰਗ ਇਹ ਹੋਗੀ, ਇਹਦੇ ਚ ਕਲਰ ਹੋਣਗੇ। ਇਹ ਸੂਟ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਪੰਦਰਾਂ ਸੌ ਰੁਪਏ ਦਾ। ਏਕੇ ਟੈਕਸ ਦਾ ਸੂਟ ਹੈ ਜੀ ਇਹ, ਨਾਲ ਮਸਲੀਨ ਦਾ ਪਿਓਰ ਦਾ ਦੁਪੱਟਾ ਹੈ ਔਰ ਡਿਜੀਟਲ ਪ੍ਰਿੰਟਿੰਗ ਦੇ ਨਾਲ ਆ, ਨਾ ਕੋਈ ਬੁਰਾਏਗਾ ਨਾ ਹੀ ਛਿੱਜੇਗਾ, ਕੋਈ ਵੀ ਇਸ 'ਚ ਕੰਪਲੇਂਟ ਨਹੀਂ ਹੈਗੀ।
ਪੰਦਰਾਂ ਸੌ ਰੁਪਈਏ ਦਾ, ਪੰਦਰਾਂ ਸੌ ਰੁਪਏ ਦਾ ਜੀ।
ਅਗਰ ਕੰਪਲੇਂਟ ਹੋਗੀ, ਸੀਤਾ ਸਲਾਇਆ ਸੂਟ ਤੁਸੀਂ ਦੁਕਾਨ ਤੇ ਸੁੱਟ ਕੇ ਜਾ ਸਕਦੇ ਹੋ।
ਓਕੇ,
ਹਾਂਜੀ, ਔਰ ਆਪਾਂ ਤੁਹਾਨੂੰ ਦਿਖਾਉਂਦੇ ਇੱਕ ਕਾਨੀ ਪ੍ਰਿੰਟ ਦੇ ਨਾਲ, ਬਹੁਤ ਹੀ ਪਿਆਰੀ ਆਈਟਮ ਆ।
ਇਹ ਕਿਹੜਾ ਪ੍ਰਿੰਟ ਹੈ ਜੀ ਇਹ?
ਇਹ ਕਾਨੀ ਦੇ ਸੂਟ ਆ, ਪਿਓਰ ਦੇ ਆ, ਸ਼ਾਲਾਂ ਇਹਨਾਂ ਦੇ ਨਾਲ ਆ, ਵੀਵਿੰਗ ਵਾਲੇ ਸੂਟ ਕਹਿੰਦੇ ਇਹਨਾਂ ਨੂੰ।
ਪਿਓਰ ਹੈ। ਕਿਆ ਬਾਤ ਹੈ ਜੀ, ਪੂਰੇ ਸੂਟ ਤੇ ਵਰਕ ਹੋਇਆ ਹੋਇਆ ਜੀ।
ਇਹ ਦੇਖੋ ਇਸ ਦੀ। ਹਾਂਜੀ ਹਾਂਜੀ, ਫੁੱਲ ਸੂਟ ਤੇ ਵਰਕ ਆਉਂਦਾ ਹੈ। ਇਹ ਦੇਖੋ, ਆ ਇਹਦੀ ਸ਼ਰਟ ਆ ਗਈ।
ਕਿਆ ਬਾਤ ਹੈ ਜੀ।
ਤੁਸੀਂ ਕਹਿਣਾ ਦਰਿਆ ਆ ਗਿਆ।
ਇਹ ਸਾਰਾ ਇੱਕੇ ਪੱਧਰ ਤੇ ਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਕਟਿੰਗ ਕਰਾਣੀ ਪਊਗੀ ਨਾ ਜੀ ਇਹ?
ਇਹ ਇਹਦੀ ਬੈਕ ਵਾਲੀ ਸ਼ਰਟ ਆ ਗਈ। ਇਹਦੇ ਬਾਜੂ ਤੇ ਆਏਗਾ, ਆ ਬਾਜੂ ਤੇ ਆਏਗਾ ਪੱਟੀ।
ਇਹ ਜੇ ਬਾਜੂ ਤੇ ਆ ਗਈ।
ਇਹ ਆ ਗਈ ਸਲਵਾਰ।
ਓਕੇ,
ਬਹੁਤ ਹੀ ਸੋਹਣਾ ਸੂਟ ਹੈ, ਖੁੱਲੀ ਡੁੱਲੀ ਸਲਵਾਰ ਬਣੇਗੀ। ਆ ਦੇਖੋ ਨਾਲ ਸਟਾਲ।
ਆਹ ਸਟੋਲ ਆ ਗਈ।
ਹਾਂਜੀ, ਤੁਸੀਂ ਚਾਹੇ ਇੱਧਰ ਨੂੰ ਬਣਾ ਲਓ, ਚਾਹੇ ਤੁਸੀਂ ਇੱਧਰ ਨੂੰ ਬਣਾ ਲਓ, ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ ਉਧਰ ਨੂੰ ਸਟਿਚ ਕਰਾ ਲਓ।
ਹਾਂਜੀ,
ਡਬਲ ਸਾਈਡਡ, ਹਾਂ ਡਬਲ ਸਾਈਡਡ ਆ, ਜਿੱਧਰ ਮਰਜ਼ੀ ਨੂੰ ਸਟਿਚ ਕਰ ਲਓ, ਤਾਂ ਉਹ ਤੁਹਾਡੀ ਉਹ ਆ ਪਸੰਦ ਆ ਕਲਰ ਦੀ।
ਵੀ ਡਬਲ ਡਬਲ ਸ਼ੇਡ ਹੈ ਜੀ ਇਹ, ਡਬਲ ਸਾਈਡਡ ਹੈ ਜੀ। ਓਕੇ,
ਇਹਦੇ ਵਿੱਚ ਤੁਹਾਨੂੰ ਬਹੁਤ ਕਲਰ ਚਾਰਟ ਮਿਲ ਜਾਣਗੇ। ਇਹ ਸੂਟ ਤੁਹਾਨੂੰ ਵੈਸੇ ਬਾਜ਼ਾਰ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਮਿਲੇਗਾ। ਪਿਓਰ ਦਾ ਸੂਟ ਹੈ, ਤੁਸੀਂ ਕਿਤੇ ਵੀ ਜਾ ਕੇ ਦੇਖ ਸਕਦੇ ਹੋ। ਆਪਾਂ ਨੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਦੇਣਾ ਹੈ ਤੇ ਸਪੈਸ਼ਲ ਆਪਣੀ ਨਵੀਂ ਸ਼ਾਪ ਦੀ ਓਪਨਿੰਗ ਦੀ ਖੁਸ਼ੀ ਵਿੱਚ ਤੁਹਾਨੂੰ ਇਹ ਵਾਲੇ ਸੂਟ ਆਫਰ ਦੇ ਵਿੱਚ ਮਿਲਣਗੇ। ਇਹ ਸੂਟ ਤੁਹਾਨੂੰ ਮਿਲੂਗੇ ਜੀ ਪੰਦਰਾਂ ਸੌ ਰੁਪਏ ਦੇ ਦੋ।
ਪੰਦਰਾਂ ਸੌ ਰੁਪਏ ਦੋ।
ਹਾਂਜੀ,
ਓਕੇ ਜੀ,
ਪਰ ਇਹ ਸ਼ਾਪ ਦੀ ਓਪਨਿੰਗ ਓਪਨਿੰਗ ਤੇ ਹੀ ਮਿਲਣਗੇ ਜੀ।
ਓਕੇ ਜੀ।
ਹਾਂਜੀ, ਫੋਟੋ ਤੁਸੀਂ ਦੇਖ ਸਕਦੇ ਹੋ ਤੇ ਸਕਰੀਨਸ਼ਾਟ ਨਾਲ ਲੈ ਕੇ ਆਣਾ ਜੀ, ਵਾਰ-ਵਾਰ ਰਿਕੁਐਸਟ ਆ, ਠੀਕ ਆ ਨਾ ਜੀ। ਹੁਣ ਆਪਾਂ ਤੁਹਾਨੂੰ ਦਿਖਾ ਸਪੈਸ਼ਲ ਸਰਦਾਰ ਜੀ ਕਲੋਥ ਹਾਊਸ ਤੇ ਨਿਊ ਇਅਰ ਧਮਾਕੇ ਦੇ ਵਿੱਚ ਪੰਜ ਸੌ ਰੁਪਏ ਦੇ ਤੁਹਾਨੂੰ ਤਿੰਨ ਸੂਟ ਮਿਲਣਗੇ ਵੂਲਨ ਦੇ।
ਪੰਜ ਸੌ ਰੁਪਏ ਦੇ ਤਿੰਨ ਜੀ,
ਹਾਂਜੀ, ਪਰ ਤਿੰਨ ਹੀ ਲੈਣੇ ਪੈਣਗੇ, ਤੁਸੀਂ ਐ ਨਹੀਂ ਕਹਿ ਸਕਦੇ ਸਾਨੂੰ ਇੱਕ ਸੂਟ ਦੇ ਦਿਓ ਜੀ, ਤੇ ਤਿੰਨ ਸੂਟ ਹੀ ਲੈਣੇ ਪੈਣੇ ਆ। ਪੰਜ ਸੌ ਰੁਪਏ ਦੇ ਤੁਹਾਨੂੰ ਤਿੰਨ ਸੂਟ ਮਿਲਣਗੇ।
ਤਿੰਨ ਪੰਜ।
ਹਾਂਜੀ, ਇਹਦੇ ਵਿੱਚ ਤੁਹਾਨੂੰ ਕਲਰ ਚਾਰਟ ਬਹੁਤ ਮਿਲ ਜਾਏਗਾ, ਬਹੁਤ ਸਾਰਾ। ਪਿਓਰ ਵੀਵਿੰਗ ਵਾਲਾ ਕੱਪੜਾ ਹੈ, ਰੇਜ਼ਿੰਗ ਵਾਲਾ, ਦੇਖੋ ਬਹੁਤ ਹੀ ਪਿਆਰਾ ਪਿਓਰ ਵੂਲ ਆ ਵਿੱਚ ਤੇ ਹਲਕੇ ਵਾਲਾ ਨਹੀਂ ਹੈਗਾ।
ਕਿਆ ਬਾਤ ਹੈ ਜੀ।
ਹਾਂਜੀ, ਇਸ ਤਰ੍ਹਾਂ
ਇਹਦੇ ਬੂਰ ਵਗੈਰਾ ਤਾਂ ਨਹੀਂ ਆਊਗੀ ਇਹਦੇ ਪਾ?
ਇਹਨੂੰ ਕੁਝ ਨਹੀਂ ਹੁੰਦਾ ਜੀ, ਇਹ ਤਾਂ ਵੈਸੇ ਚੱਲ ਰਿਹਾ ਸਰਦੀਆਂ ਦੇ ਵਿੱਚ ਕੋਈ ਇਹਦੇ ਤੇ।
ਠੀਕ ਹੈ ਜੀ।
ਇਹ ਦੇਖੋ ਇਦਾਂ ਸਾਰੇ ਸੂਟ ਪਏ ਆ, ਬਹੁਤ ਹੀ ਪਿਆਰੇ। ਇਹ ਵਾਲੇ ਆ ਕਸ਼ਮੀਰੀ ਸੂਟ, ਬਹੁਤ ਹੀ ਪਿਆਰੇ।
ਇਹ ਕਸ਼ਮੀਰੀ ਹੈ ਜੀ?
ਹਾਂਜੀ, ਇਹ ਕਸ਼ਮੀਰੀ ਸੂਟ ਆ ਨਾਲ।
ਇਹ ਕਿੱਥੋਂ ਕਸ਼ਮੀਰ ਤੋਂ ਆਏ ਹੋਏ ਜੀ?
ਹਾਂਜੀ, ਕਸ਼ਮੀਰ ਕਸ਼ਮੀਰੀ ਵਰਕ ਹੋਇਆ ਹੈ। ਇਹ ਕਸ਼ਮੀਰ ਤੇ ਆ ਕੇ ਤੁਰ ਕੇ ਕਹਿੰਦੇ ਪੰਜਾਬ 'ਚ ਠੰਡ ਆ ਗਈ। ਹਾਂਜੀ, ਬਹੁਤ ਹੀ ਪਿਆਰਾ।
ਸਾਰੇ ਵਰਕ ਕਰਿਆ ਹੋਇਆ ਜੀ।
ਹਾਂਜੀ, ਵਰਕ ਪੂਰੇ ਸ਼ਾਲ ਤੇ। ਇਹ ਵਾਲੇ ਸੂਟ ਤੁਹਾਨੂੰ ਦੋ ਹਜ਼ਾਰ ਰੁਪਏ ਦੇ ਦੋ ਮਿਲਣਗੇ ਜੀ।
ਦੋ ਹਜ਼ਾਰ ਰੁਪਏ ਦੇ ਦੋ ਜੀ।
ਹਾਂਜੀ, ਆਫਰ ਰੇਟਾਂ ਤੇ।
ਤੁਸੀਂ ਵਿਜ਼ਿਟ ਕਰ ਸਕਦੇ ਹੋ ਸਰਦਾਰ ਜੀ ਕਲੋਥ ਹਾਊਸ ਰੋਪੜ। ਇੱਧਰ ਤੁਸੀਂ ਦਿਖਾ ਸਕਦੇ ਹੋ, ਆਪਣਾ ਪਗੜੀ ਸੈਂਟਰ ਓਪਨ ਹੋ ਰਿਹਾ ਹੈ, ਮਾਲ ਆਪਣਾ ਆ ਰਿਹਾ ਸਾਰਾ। ਨਿਊ ਈਅਰ ਤੇ ਓਪਨਿੰਗ ਹੋ ਜਾਏਗੀ ਸੀਡੀ ਮਾਰਕੀਟ ਦੇ ਵਿੱਚ ਆਪਣੀ ਸ਼ਾਪ ਪਗੜੀ ਸੈਂਟਰ ਦੀ। ਤੇ ਤੁਸੀਂ ਵਿਜ਼ਿਟ ਕਰਨਾ ਵੱਧ ਤੋਂ ਵੱਧ, ਓਪਨਿੰਗ ਤੇ ਵੀ ਪਹੁੰਚਣਾ ਸਾਰੇ ਕਸਟਮਰਾਂ ਨੇ, ਆਪਣੇ ਵੀਵਰਸ ਨੇ, ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਸ਼ੇਅਰ ਵੀ ਕਰਨਾ। ਜੋ ਸ਼ੇਅਰ ਵੱਧ ਤੋਂ ਵੱਧ ਕਰਕੇ ਆਏਗਾ, ਉਹਨਾਂ ਵਾਸਤੇ ਸਪੈਸ਼ਲ ਆਫਰ ਆ ਤੇ ਉਹਨਾਂ ਨੂੰ ਆਪਾਂ ਵੈਲਵਟ ਦਾ ਸੂਟ ਫ੍ਰੀ ਦੇਣਾ, ਜਿਹਨੇ ਵੱਧ ਤੋਂ ਵੱਧ ਸ਼ੇਅਰ ਕਰਿਆ ਹੋਊਗਾ।
ਕਿਆ ਬਾਤ ਹੈ ਜੀ।
ਹਾਂਜੀ, ਆਪਾਂ ਵਿਜ਼ਿਟ ਕਰੂੰਗੇ। ਜੋ ਜਿਨ੍ਹਾਂ ਨੇ ਆਨਲਾਈਨ ਆਪਣੇ ਸ਼ਾਪ ਦੇ ਵਿੱਚ ਬੁਕਿੰਗ ਕਰਵਾਉਣੀ, ਸਕਰੀਨਸ਼ਾਟ ਲੈ ਕੇ ਤੁਸੀਂ ਚੱਲਦੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਉਸ ਤੇ ਆਪਾਂ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਆਪਣੀ ਬੁਕਿੰਗ ਕਰਾ ਸਕਦੇ ਹੋ ਜੀ।
ਤੇ ਤੁਹਾਨੂੰ ਕੰਟੈਕਟ ਕਰ ਸਕਦੇ ਜੀ।
ਹਾਂਜੀ, ਸਾਨੂੰ ਮੈਨੂੰ ਕੰਟੈਕਟ ਕਰ ਸਕਦੇ ਹੋ ਜੀ। ਉਹ ਵਾਲਾ ਨੰਬਰ ਆਪਣਾ ਸ਼ਾਪ ਦਾ ਨੰਬਰ ਹੈ ਤੇ ਬਾਕੀ ਜੋ ਦੋ ਨੰਬਰ ਚੱਲਣਗੇ, ਇੱਕ ਬ੍ਰਦਰ ਦਾ ਚੱਲ ਰਿਹਾ ਜੋ ਵੀਡੀਓ ਬਣਾ ਰਹੇ ਆਪਣੇ ਚੈਨਲ ਦੀ, ਤੇ ਇੱਕ ਆਪਣਾ ਨੰਬਰ ਆ। ਦੋਨਾਂ ਤੋਂ ਤੁਸੀਂ ਕੰਟੈਕਟ ਕਰ ਸਕਦੇ ਆ ਜੀ। ਸ਼ਾਪ ਤੇ ਵਿਜ਼ਿਟ ਕਰੋ, ਵੱਧ ਤੋਂ ਵੱਧ ਵਿਜ਼ਿਟ ਕਰੋ, ਤੁਹਾਨੂੰ ਹੋਰ ਵੈਰਾਈਟੀ ਵੀ ਮਿਲੇਗੀ ਨਾਲ। ਸਰਦਾਰ ਜੀ ਕਲਾਥ ਹਾਊਸ ਰੋਪੜ, ਜੱਗੀ ਮੈਡੀਕਲ ਸਟੋਰ, ਇਹ ਆਪਣੀ ਓਲਡ ਸ਼ਾਪ ਤੇ ਹੀ ਮਿਲਨੇ ਆ ਤੁਹਾਨੂੰ ਸਾਰੀ ਵੈਰਾਈਟੀ। ਕਿਤੇ ਤੁਸੀਂ ਸਿਟੀ ਮਾਰਕੀਟ 'ਚ ਲੱਭਣ ਚਲੀ ਜਾਓ, ਇਹ ਵਾਲੀ ਵੈਰਾਈਟੀ ਉੱਧਰ ਨਹੀਂ ਮਿਲੇਗੀ।
ਠੀਕ ਹੈ ਜੀ।
ਉੱਧਰ ਨਿਊ ਹੋਊਗੀ, ਉੱਧਰ ਦੀ ਵੀਡੀਓ ਅਲੱਗ ਪਾਈ ਜਾਊਗੀ ਜਿਸ ਦਿਨ ਓਪਨਿੰਗ ਹੋਊਗੀ।